ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਸ ਵਕਤ ਖੜ੍ਹਾ ਜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਬਤਾਹਪੁਰ ਚ ਖੜ੍ਹੇ ਆਪਾਂ। ਔਰ ਇਹ ਸਾਡੇ ਵੱਡ ਵਡੇਰੇ ਪੁਰਖੇ ਜਿਹੜੇ ਮਹਾਂਪੁਰਸ਼, ਉਹਨਾਂ ਦੇ ਨਾਮ ਤੇ ਹਸਪਤਾਲ ਆ, ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ। ਔਰ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਆ। ਔਰ ਮੈਂ ਆਇਆ ਸੀਗਾ ਵੀ ਡਾਕਟਰਾਂ ਨੂੰ ਜਾ ਕੇ ਪੁੱਛਦਾ ਵਾਂ, ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ ਕਿਸੇ ਚੀਜ਼ ਦੀ ਤਾਂ ਅਸੀਂ ਮੁਹੱਈਆ ਕਰਾ ਦਈਏ, ਕਿਉਂਕਿ ਸਾਡੇ ਮਹਾਂਪੁਰਸ਼ਾਂ ਦੇ, ਸਾਡੇ ਵੱਡ ਵਡੇਰਿਆਂ ਦੇ ਦੱਸੇ ਰਸਤੇ ਤੇ, ਉਸ ਮਾਰਗ ਤੇ ਚੱਲ ਸਕੀਏ, ਕਿਉਂਕਿ ਉਹਨਾਂ ਸਾਡੇ ਲਈ ਬਹੁਤ ਕੁਝ ਕੀਤਾ। ਜਿੱਥੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦੀ ਪਾਈ, ਉੱਥੇ ਹੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਈ ਅੰਤਿਮ ਸਾਹ ਤੱਕ ਆਪਣੇ ਆਪ ਨੂੰ ਨਿਛਾਵਰ ਕਰਤਾ ਇਸ ਦੇਸ਼ ਕੌਮ ਤੋਂ, ਪੰਥ ਤੋਂ। ਔਰ ਅੱਜ ਮੈਂ ਡਾਕਟਰਾਂ ਨੂੰ ਮਿਲਣ ਆਇਆ ਸੀਗਾ ਔਰ ਡਾਕਟਰ ਤੇ ਮੈਨੂੰ ਕੋਈ ਮਿਲਿਆ ਨਹੀਂ ਅੰਦਰ। ਮੈਂ ਸਿਵਲ ਸਰਜਨ ਸਾਹਿਬ ਨੂੰ ਫੋਨ ਲਗਾ ਰਿਹਾ, ਉਹ ਵੀ ਫੋਨ ਨਹੀਂ ਚੁੱਕਣ ਡਏ। ਪਰ ਦੁੱਖ ਦੀ ਗੱਲ ਆ ਕਿ ਐਡੇ ਵੱਡੇ ਮਹਾਂਪੁਰਸ਼ ਜਿਨ੍ਹਾਂ ਦਾ ਅਸੀਂ ਕਦੀ ਦੇਣ ਨਹੀਂ ਦੇ ਸਕਦੇ, ਇੱਥੇ ਸਫਾਈ ਦੇ ਵੀ ਬੜੇ ਬੁਰੇ ਹਾਲਾਤ ਨੇ ਔਰ ਮੈਨੂੰ ਦੁੱਖ ਲੱਗਾ ਵੇਖ ਕੇ। ਔਰ ਡਾਕਟਰ ਕੋਈ ਨਹੀਂ ਹੈ ਇੱਥੇ, ਇਹਨਾਂ ਦੇ ਅਸੀਂ ਕਦੀ ਦੇਣ ਨਹੀਂ ਦੇ ਸਕਦੇ। ਤੇ ਜਿਹੜਾ ਨਾਮ ਆ ਨਾ, ਤੁਸੀਂ ਨਾਮ ਜਿਹੜਾ ਦੇਖ ਰਹੇ ਹੋ, ਭਾਈ ਸਾਹਿਬ ਸਿੰਘ, ਇਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਹੈ, ਇਹਨਾਂ ਦਾ ਅਸੀਂ ਕਦੀ ਦੇਣ ਨਹੀਂ ਦੇ ਸਕਦੇ, ਐਡੇ ਵੱਡੇ ਮਹਾਂਪੁਰਸ਼ ਆ। ਔਰ ਮੇਰੀ ਅੱਜ ਕੋਸ਼ਿਸ਼ ਸੀ ਕਿ ਮੈਂ ਇੱਥੇ ਆਵਾਂ ਔਰ ਡਾਕਟਰਾਂ ਦੀ ਕੋਈ ਹੈਲਪ ਕਰਕੇ ਜਾਵਾਂ। ਹਾਲੇ ਕੋਈ ਸਮਾਂ ਵੀ ਨਹੀਂ ਹੋਇਆ, ਕੋਈ ਸਰਕਾਰੀ ਛੁੱਟੀ ਵੀ ਨਹੀਂ ਆ। ਜਿੰਦਰੇ ਵੱਜੇ, ਇੱਧਰ ਵੀ ਜਿੰਦਰੇ ਵੱਜੇ ਆ ਔਰ ਪਰਲੇ ਬੰਨੇ ਵੀ ਜਿੰਦਰੇ ਵੱਜੇ ਆ। ਇਹ ਦੇਖੋ, ਇਹ ਜਿੰਦਰੇ ਇੱਧਰ ਵੀ ਵੱਜੇ ਆ ਔਰ ਜਿੰਦਰੇ ਇੱਧਰ ਵੀ ਵੱਜੇ ਆ, ਸਾਰੇ ਬੰਨੇ ਜਿੰਦਰੇ ਵੱਜੇ ਆ। ਔਰ ਟਾਈਮ ਤੁਸੀਂ ਦੇਖ ਲਓ, 3 ਵਜੇ ਹਲੇ। ਤੇ ਜੇ ਕਿਸੇ ਨੂੰ ਐਮਰਜੈਂਸੀ ਪੈ ਜੇ ਤੇ ਫਿਰ ਉਹ ਕਿੱਥੇ ਜਾਵੇ? ਮੈਂ ਸਾਰੇ ਦੇਖ ਆਇਆ, ਪਰ ਹੁਣ ਮੈਂ ਇੱਥੇ ਬਹੁਤ ਜਲਦ ਜਿਹੜਾ ਵਾ ਇੱਥੋਂ ਦੇ ਐਮਪੀ ਸਾਹਿਬ ਨੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਲੈ ਕੇ ਆਊਂਗਾ, ਵਿਜ਼ਿਟ ਕਰਾਊਂਗਾ ਔਰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਉਹ ਵੀ ਅਸੀਂ ਮੁਹੱਈਆ ਕਰਵਾਵਾਂਗਾ। ਉਹਨਾਂ ਨੂੰ ਕਹਿ ਕੇ ਜਿੰਨੀ ਹੈਲਪ ਹੋ ਸਕੀ ਉਹਨਾਂ ਕੋਲ ਲਵਾਂਗੇ ਔਰ ਡੀਸੀ ਸਾਹਿਬ ਕੋਲ, ਸਿਵਲ ਸਰਜਨ ਸਾਹਿਬ ਕੋਲ, ਸਰਕਾਰ ਕੋਲ ਜਿੰਨੀ ਹੈਲਪ ਹੋ ਸਕੀ ਮੈਂ ਲਊਂਗਾ, ਕਿਉਂਕਿ ਮੇਰੇ ਪੁਰਖਿਆਂ ਦਾ ਨਾਮ ਤੇ ਹਸਪਤਾਲ ਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਹੜੇ ਲੋਕ ਇੱਥੇ ਸੇਵਾ ਕਰਦੇ, ਆਲੇ ਦੁਆਲੇ ਸਾਫ਼ ਸਫਾਈ ਕਰਦੇ ਆਣਗੇ। ਔਰ ਆਹ ਚੀਜ਼ ਦੇਖ ਕੇ ਮੈਨੂੰ ਬੜਾ ਦੁੱਖ ਲੱਗਾ ਜਿਹੜਾ ਇੱਥੇ ਕੋਈ ਡਾਕਟਰ ਨਹੀਂ ਹੈਗਾ। ਤੁਸੀਂ ਦੇਖੋ, ਆਲੇ ਦੁਆਲੇ ਸਾਰੇ ਜਿੰਦਰੇ ਜਿੰਦਰੇ, ਇੱਧਰ ਵੀ ਬੰਦ ਆ, ਵੇਖੋ, ਇੱਧਰ ਵੀ ਬੰਦ ਆ, ਇੱਧਰ ਵੀ ਵੇਖ ਲਓ, ਇਹ ਸਾਰੇ ਬੰਨੇ ਜਿੰਦਰੇ ਬੰਦ ਆ। ਔਰ ਅਸੀਂ ਇੱਥੇ ਸਾਰਾ ਘੁੰਮ ਕੇ ਗਿਆ, ਮੈਨੂੰ ਬੜਾ ਦੁੱਖ ਲੱਗਾ ਇਸ ਗੱਲ ਦਾ। ਮੈਂ ਕੋਈ ਨੁਕਸ ਕੱਢਣ ਨਹੀਂ ਆਇਆ ਅੱਜ ਇੱਥੇ, ਪਰ ਜਿਸ ਮਹਾਨ ਸ਼ਹੀਦ ਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੱਸ-ਹੱਸ ਕੇ ਜਾਨਾਂ ਇਸ ਕੌਮ ਤੋਂ ਵਾਰੀਆਂ ਹੋਣ, ਇਸ ਦੇਸ਼ ਤੋਂ ਵਾਰੀਆਂ ਹੋਣ, ਅੱਜ ਉਹਨਾਂ ਦੀਆਂ ਯਾਦਗਾਰਾਂ ਦੇ ਹਾਲਾਤਾਂ ਦੀ ਜੇ ਗੱਲ ਕਰੀਏ ਤੇ ਆਹ ਯਾਦਗਾਰਾਂ ਤੇ ਬਣਾਤੀਆਂ, ਪਰ ਤੁਹਾਨੂੰ ਕੋਈ ਵੀ ਇੱਥੇ ਮਿਲੂਗਾ ਨਹੀਂ। ਬੜੇ ਦੁੱਖ ਦੀ ਗੱਲ ਆ ਔਰ ਬਹੁਤ ਜ਼ਿਆਦਾ ਮੇਰੇ ਮਨ ਨੂੰ ਰੋਸ ਵੀ ਲੱਗਾ। ਤੇ ਮੈਂ ਜਿਹੜਾ ਸਿਵਲ ਸਰਜਨ ਸਾਹਿਬ ਨੂੰ ਫੋਨ ਕਰਨ ਲੱਗਾ ਫਿਰ ਦੁਬਾਰਾ ਕਿ ਜੇ ਉਹ ਫੋਨ ਚੁੱਕਣ ਤੇ ਇੱਥੇ ਦਾ ਜਿਹੜਾ ਸਟਾਫ ਹੈ ਉਹਦੇ ਵੱਲ ਧਿਆਨ ਦੇਣ, ਕਿਉਂਕਿ ਬਹੁਤ ਦੁੱਖ ਲੱਗਾ ਮੈਨੂੰ ਇਸ ਚੀਜ਼ ਦਾ ਕਿ ਕਮ ਸੇ ਕਮ ਡਾਕਟਰ ਤੇ ਚਾਹੀਦੇ ਨੇ ਇੱਥੇ ਅਵੇਲੇਬਲ, ਕਿਸੇ ਨੂੰ ਕੋਈ ਐਮਰਜੈਂਸੀ ਪੈ ਜੇ। ਤੇ ਫਿਰ ਬਾਅਦ ਵਿੱਚ ਲੋਕ ਕੀ ਕਰਦੇ ਆ, ਜੇ ਕਿਸੇ ਦੇ ਕੋਈ ਅਮੀ ਨਬੀ ਹੋ ਜੇ, ਉਹ ਗਾਲਾਂ ਕੱਢਦੇ ਆ ਔਰ ਬਹੁਤ ਜ਼ਿਆਦਾ ਮਾੜਾ ਚੰਗਾ ਬੋਲਦੇ ਆ। ਡਾਕਟਰ ਸਾਹਿਬਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਿਵਲ ਸਰਜਨ ਸਾਹਿਬ ਨੂੰ ਥੋੜ੍ਹਾ ਜਿਹਾ ਧਿਆਨ ਦਿਓ। ਧੰਨਵਾਦ।